पंजाब सरकार की वी पेहल शुरुआत जो कि अज बस सर्विस सेवा दे नाल शुरुआत की थी। अरविंद केजरीवाल ते सरदार भगवंत मान जी दे सही योग नाल सेवा मुहिम करवाई गई सरदार हरदीप सिंह मुंडिया जी ने यह सेवा सनेवाल हलका दे ਜਿਸ ਵਿੱਚ ਇਹ ਸੇਵਾ ਸਾਨੇਵਾਲ ਹਲਕਾ ਦੇ ਲੱਗਦੇ ਪਿੰਡਾਂ ਦੇ ਵਿੱਚ ਜਾ ਕੇ ਮੁਹਿੰਮ ਕਰਾਈ ਜਾਏਗੀ ਅਤੇ ਇਸ ਵਿੱਚ ਟੈਸਟ ਵੀ ਫਰੀ ਕੀਤੇ ਜਾਣਗੇ ਨਾਲ ਨਾਲ ਦਵਾਈਆਂ ਵੀ ਫਰੀ ਦਿੱਤੀਆਂ ਜਾਣਗੀਆਂ ਅਤੇ ਮਰੀਜ਼ ਦੀ ਸਿਹਤ ਨੂੰ ਦੇਖਦੇ ਹੋਏ ਐਡਮਿਟ ਵੀ ਕੀਤਾ ਜਾਏਗਾ ਮੈਂ ਤੁਹਾਡਾ ਰਿਪੋਰਟਰ ਯਸ਼ਪਾਲ ਸਾਨੇਵਾਲ ਤੋਂ ਸਤਿਗੁਰੂ ਗੁਰੂ ਕਾਰਖਣੇਆ ਗੁਰਦੁਆਰਾ ਰੇਡੂ ਸਾਹਿਬ ਖੜਿਆ ਬਾਬਾ ਜੀ ਦੀ ਬਹੁਤ ਕਿਰਪਾ ਹੋਈ ਪਰਮਾਤਮਾ ਦੀ ਕਿਰਪਾ ਨਾਲ ਸਾਡੀ ਪਾਰਟੀ ਆਮ ਆदमी ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਮੁੱਖ ਮੰਤਰੀ ਪੰਜਾਬ ਸਦਾ ਭਗਵਾਨ ਸਿੰਘ ਮਾਨ ਜੀ ਵੱਲੋਂ ਸ਼ੁਰੂ ਤੋਂ ਹੀ ਜذور ਦੀ ਪਾਰਟੀ ਬਣੀ ਹੈ ਅਸੀਂ ਸੁਰਜਗਤ ਐਜੂਕੇਸ਼ਨ ਸਿਹਤ ਸੁਵਿਧਾਵਾਂ ਉਹ ਜਿਹੜਾ ਕੰਟੀਨਿਊ ਜਾਰੀ ਰੱਖਿਆ ਹੋਇਆ ਸੋ ਅੱਜ ਪਰਮਾਤਮਾ ਦੀ ਕਿਰਪਾ ਨਾਲ ਅੱਜ ਅਸੀਂ ਹਲਕਾ ਸਾਨੇਵਾਲ ਦੇ ਵਿੱਚ ਜੋ ਕਿ ਹਨ ਕਹ ਹਲਕਾ ਸਾਨੇਵਾਲ ਦਾ ਮੈਂ ਸੇਵਾਦਾਰ ਸੋ ਹਲਕਾ ਸਾਨੇਵਾਲ ਦੀਆਂ ਪਿੰਡਾਂ ਦੇ ਸਾਡੇ ਬਜ਼ੁਰਗਾਂ ਦੀਆਂ ਜੋ ਮਾਵਾਂ ਦੀਆਂ ਸਿਹਤ ਨੂੰ ਠੀਕ ਰੱਖਦੇ ਹੋਏ ਅੱਜ ਅਸੀਂ ਆਪਣੇ ਪਿੰਡਾਂ ਦੀ ਗਾੜਾਂ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਖਲੀਨ ਆਮ ਆਦਮੀ ਕਲੀਨਰ バス ਸੇਵਾ ਜਿਹੜੀ ਇਹ ਸ਼ੁਰੂਆਤ ਕੀਤੀ ਹੈ ਸੋ ਗੁਰੂ ਸਾਹਿਬ ਦੇ ਅੱਗੇ ਅਰਦਾਸ ਕੀਤੀ ਹੈ ਪ੍ਰਮਾਤਮਾ ਹਲਕੇ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੋ ਜੇ ਪ੍ਰਮਾਤਮਾ ਲੋੜ ਨਾ ਪਾਵੇ ਕੋਈ ਬਿਮਾਰ ਹੁੰਦਾ ਕੋ ਇਸ ਬੈਂਕ ਦੇ ਵਿੱਚੋਂ ਫਰੀ ਦਵਾਈ ਲੈ ਸਕਦਾ ਆਪਣਾ ਫਰੀ ਇਲਾਜ ਕਰਵਾ ਸਕਦਾ ਫਰੀ ਟੈਸਟ ਕਰਵਾ ਸਕਦਾ ਸੋ ਹਲਕਾ ਸਾਂਹੇ ਵਾਲ ਦੇ ਸੰਕਟ ਵਾਸਤੇ ਹਲਕਾ ਸਾਂਹੇ ਵਾਲ ਦੇ ਹਰ ਰੋਜ਼ ਜੇ ਕੋ ਇੰਨਾ ਦੇ ਵਿੱਚ ਇਹ ਵੈਨ ਜਾਵੇਗੀ ਸੋ ਮੈਂ ਅਰਵਿੰਦ ਕੇਜਰੀਵਾੜ ਦੀ ਸੋਚ ਨੂੰ ਵਰਕਲਰਾ ਖਿਲੇ ਹੋਏ ਇਹ ਜਿਹੜੀ バス ਸੇਵਾ ਆਪਣੇ ਹਲਕਾ ਸਾਹਨੇਵਾਲ ਦੇ ਲੋਕਾਂ ਦੇ ਲਈ ਅੱਜ ਸ਼ੁਰੂ ਕਰ ਰਹੇ ਆ ਸੋ ਪੂਰੀ ਟੀਮ ਦਾ ਧੰਨਵਾਦ ਜਿਹੜੀ ਪੂਰੀ ਟੀਮ ਨੇ ਸਾਥ ਦਿੱਤਾ ਤੇ ਪੂਰੀ ਟੀਮ ਨੇ ਇਹ ਵੀ ਵਾਦਾ ਕੀਤਾ ਕਿ ਅਸੀਂ ਹਰ ਰੋਜ਼ ਆਪ ਨਾਲ ਜਾ ਕੇ ਜਿਹੜੀ バス ਦੀ ਸੇਵਾ ਲੋਕਾਂ ਤੱਕ ਪਹੁੰਚਾਵਾਂਗੇ ਤੇ ਲੋਕਾਂ ਨੂੰ ਇਹ ਸਾਰੀ ਜਿਹੜੀ ਕਲੀਨਿਕ ਦੀ ਸਹੂਲਤ ਹੈ ਉਹ ਪਿੰਡ-ਪਿੰਡ ਜਾ ਕੇ ਲੋਕਾਂ ਦਾ ਸਹੂਤ ਦਵਾਂਗੇ ਸੋ ਮੈਂ ਹਲਕਾ ਸਾਹਨੇਵਾਲ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦੀ ਵੀ ਆ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਜਿਹੜੀ ਬਾਸੇਵਾਜ ਤੋਂ ਕਲੀਨਿਕ ਵੱਲ ਜਿਹੜਾ ਬਾਸੇਵਾ ਸਵਾਦ ਹੋਈ ਹੈ ਸੋ ਇਹ ਆਮ ਆਦਮੀ ਕਲੀਨਿਕ ਵੱਲ ਸੇਵਾ ਇਹ ਪਿੰਡ ਪੰਡਾਵੇਗੀ ਜਿਸ ਵੀ ਕੋਈ ਭਰਾ ਨੂੰ ਕੋਈ ਆਪਣਾ ਟੈਸਟ ਕਰਾਉਣਾ ਹੋਵੇ ਕੋਈ ਉਹ ਕੋਈ ਅੱਗੇ ਡਾਕਟਰਾਂ ਕੋਲ ਖਵਾ ਸਕਦਾ ਉਹਦਾ ਸਾਰਾ ਇਲਾਜ ਜਿਹੜਾ ਉਹਦੀ ਟੋਟਲ ਮੈਡੀਸਨ ਜਿਹੜੀ ਉਹ ਅਸੀਂ ਉਹ ਫਰੀਦਾਂਗੇ ਬਹੁਤ ਬਹੁਤ ਧੰਨਵਾਦ ਸਾਰੇ ਸਾਡੀ ਕਾਉਂਸਲਰ ਸਹਿਬਾਨ ਬਲਾਕ ਪ੍ਰਧਾਨ ਸਹਿਬਾਨ ਸਾਡੇ ਵਾਰਡ ਦੇ ਚੇਅਰਮੈਨ ਸਾਹਿਬ ਸਾਰੇ ਵਰਕਰ ਸਹਿਬਾਨ ਸਾਡੇ ਖਾਸ ਕਰਕੇ ਮਿਲਿਆ ਵੀਰ ਸਾਰੇ ਰਤਵਾਦੀਆਂ ਤੇ ਉਹਨਾਂ ਨੇ ਅੱਜ ਇਸ ਅਰਦਾਸ ਵਿੱਚ ਸ਼ਾਮਲ ਹੋ ਕੇ ਪੂਰ ਕਰ ਵਿੱਚ ਹਾਜ਼ਰੀ ਲਵਾਈ ਤੇ ਸਾਡੀ ਸਾਰੀ ਟੀਮ ਖੜੀ ਹੈ ਸਾਰੇ ਸੇਵਾਦਾਰ ਬਣ ਕੇ ਸੇਵਾ ਨੂੰ ਨਿਭਾਉਣਗੇ ਤੇ ਸੇਵਾ ਸਿਹਤ ਤਰ੍ਹਾਂ ਕੰਟੀਨਿਊ ਚਲਦੀ ਰਹੇ